ਵੱਡੇ ਪਾਰ ਹੈ ਤਾਂ ਜੀ ਜੀ ਇੰਦਿਰ ਦਾ ਸਾਜ ਪ੍ਰਕਾਰ ਦੇ ਵਿੱਚ ਰੌਣਕਾਂ ਨੇ ਕਿਤੇ ਨਾ ਕਿਤੇ ਖੇਤੀ ਦਾ ਮਾਹੌਲ ਨਾਮ ਵੀ ਅਭਿਸ਼ੇਕ ਸ਼ਰਮਾ ਦੇ ਕਾਰਜ ਪ੍ਰਾਪਤ ਜਿਹੜੀ ਆ ਜਾਰੀ ਹੈ ਉਹਨਾਂ ਦੀ ਜਿਹੜਾ ਬਈ ਪਹਿਲੀ ਤਾਂ ਗੱਲ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਸਾਡਾ ਹੀਰੇ ਵਰਗਾ ਯਾਰ ਆ ਰੱਬਰ ਕਾ ਆਸਰਾ ਸਾਨੂੰ ਸਾਡੇ ਭਰਾ ਦਾ ਬਹੁਤ ਹੀ ਚੰਡੀ ਤਸਵੀਰ ਦਾ ਬੰਦਾ ਤੇ ਬਹੁਤ ਹੀ ਹੀਰੇ ਵਰਗਾ ਬੰਦਾ ਆ ਔਰ ਇਹਦੇ ਵਿੱਚ ਬਿਲਕੁਲ ਵੀ ਕੋਈ ਮਤਲਬ ਉਦਾਂ ਦੀ ਗੱਲ ਨਹੀਂ ਕਿ ਮੈਂ ਏਡੇ ਵੱਡੇ ਪਰਿਵਾਰ ਚ ਮਤਲਬ ਮੇਰੇ ਸਿਸਟਮ ਪਰ ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਆ ਕਿ ਅੱਜ ਇਹਦੀ ਮੈਰਿਜ ਆ ਤੇ ਇਹਦਾ ਜਿਹੜਾ ਪਿਆਰ ਆ ਉਹ ਸਿਰੇ ਚੜਿਆ ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਅੱਛਾ ਲੱਗਦਾ ਇੱਕ ਵੱਡੇ ਕ੍ਰਿਕਟਰ ਦੇ ਨਾਲ ਕਿਤੇ ਨਾ ਕਿਤੇ ਹੋਣਾ ਇੱਕ ਰਿਸ਼ਤਾ ਜੁੜਿਆ ਤਾਂ ਦੂਸਰੇ ਪਾਸੇ ਅੱਜ ਵਿਆਹ ਦੇ ਫੰਕੀ ਹੋ ਜਾਗਾ ਬੰਨਣ ਜਾ ਰਹੇ ਨੇ ਨਹੀਂ ਐਕਚੁਅਲੀ ਸਾਡਾ ਬ੍ਰਦਰ ਪਹਿਲਾਂ ਹੀ ਬਹੁਤ ਹਾਈਪ 'ਚ ਆ ਤੇ ਗੁਰੂ ਨੇ ਉਦਾਂ ਦਾ ਹੀ ਗਾਂ ਨੂੰ ਮੇਲ ਮੜਾਤਾ ਆ ਤੇ ਉਹ ਪਰਿਵਾਰ ਵੀ ਬਹੁਤ ਨਿੱਗਾ ਆ ਬਹੁਤ ਪਿਆਰ ਵਾਲਾ ਆ ਅਸੀਂ ਮਿਲਦੇ ਆ ਤਾਂ ਸਾਨੂੰ ਬਿਲਕੁਲ ਇਦਾਂ ਫੀਲਿੰਗ ਹੁੰਦਾ ਕਿ ਇੱਕ ਮਲਵੇਡਾ ਵੱਡਾ ਸਟਾਰ ਆ ਬਹੁਤ ਸਾਡੇ ਨਾਲ ਫ੍ਰੈਂਡਲੀ ਆ ਬਹੁਤ ਹੰਬਲ ਆ ਤੇ ਅਸੀਂ ਮਾਰੇ ਮੁਰੇ ਅਰਦਾਸ ਕਰਦੇ ਆਂ ਵੀ ਇਹਨਾਂ ਦੀ ਆਉਣ ਵਾਲੀ ਲਾਈਫ ਬਹੁਤ ਸੁਖਾਵੀ ਹੋਵੇ। ਕਿ ਕਿ ਟੀਮ ਵੀ ਕਹਿੰਦੇ ਆ ਹਿੱਸਾ ਲੈ ਸਕਦੀ ਅੱਜ ਅਭੀਸ਼ੇਕ ਹਾਂਜੀ ਹਾਂਜੀ ਬਾਈ ਜੀ ਜਿਹਨਾਂ ਨੂੰ ਦੇਖਣ ਦੇ ਲਈ ਆਪਾਂ ਦਰਸਦੇ ਆਂ ਤਾਂ ਉਹ ਕਿਤੇ ਨਾ ਕਿਤੇ ਉਹਨਾਂ ਦਾ ਮੇਰੇ ਅਸੀਂ ਤਾਂ ਆਪਾਂ ਉਹਨੇ ਵੀ ਸਾਡੇ ਭਰਾ ਸਾਡੇ ਵਾਸਤੇ ਤਾਂ ਹਮੇਸ਼ਾ ਲੱਕੀ ਰਿਹਾ ਆ ਤੇ ਅੱਜ ਅਸੀਂ ਜਿੰਨਾਂ ਵਾਸਤੇ ਸੋਚਦੇ ਨੇ ਸੀ ਉਹ ਸਾਡੇ ਨਾਲ ਭੰਗੜਾ ਕਰਦੇ ਆ ਸਾਨੂੰ ਬਹੁਤ ਖੁਸ਼ੀ ਹੁੰਦੀ ਏ ਇਸ ਗੱਲ ਨੂੰ ਥੈਂਕ ਯੂ ਸੋ ਮੱਚ ਥੈਂਕ ਯੂ ਜੀ ਬਹੁਤ ਲੇਟ ਆ ਜੀ ਜੀ ਸਾਹਿਬ ਅੱਜ ਪਰਿਵਾਰ ਦੇ ਵਿੱਚ ਰੌਣਕਾਂ ਨੇ ਅੱਜ ਕਿਤੇ ਨਾ ਕਿਤੇ ਖੁਸ਼ੀ ਦਾ ਮਾਹੌਲ ਅੰਨੀ ਅਭਿਸ਼ੇਕ ਸ਼ਰਮਾ ਦੇ ਘਰ ਆ ਜਪਰਾਤ ਜਿਹੜੀ ਆ ਜਾਰੀ ਹੈ ਉਹਨਾਂ ਦੀ ਜਿਹੜਾ ਬਈ ਪਹਿਲੀ ਤਾਂ ਗੱਲ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਸਾਡਾ ਹੀਰੇ ਵਰਗਾ ਯਾਰ ਆ ਰੱਬਰ ਕਾ ਆਸਰਾ ਸਾਨੂੰ ਸਾਡੇ ਭਰਾ ਦਾ ਬਹੁਤ ਹੀ ਚੰਡੀ ਤਸਵੀਰ ਦਾ ਬੰਦਾ ਤੇ ਬਹੁਤ ਹੀ ਹੀਰੇ ਵਰਗਾ ਬੰਦਾ ਆ ਔਰ ਇਹਦੇ ਵਿੱਚ ਬਿਲਕੁਲ ਵੀ ਕੋਈ ਮਤਲਬ ਉਦਾਂ ਦੀ ਗੱਲ ਨਹੀਂ ਕਿ ਮੈਂ ਏਡੇ ਵੱਡੇ ਪਰਿਵਾਰ ਚ ਮਤਲਬ ਮੇਰੇ ਸਿਸਟਮ ਪਰ ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਆ ਕਿ ਅੱਜ ਇਹਦੀ ਮੈਰਿਜ ਆ ਤੇ ਇਹਦਾ ਜਿਹੜਾ ਪਿਆਰ ਆ ਉਹ ਸਿਰੇ ਚੜਿਆ ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਅੱਛਾ ਲੱਗਦਾ ਇੱਕ ਵੱਡੇ ਕ੍ਰਿਕਟਰ ਦੇ ਨਾਲ ਕਿਤੇ ਨਾ ਕਿਤੇ ਹੋਣਾ ਇੱਕ ਰਿਸ਼ਤਾ ਜੁੜਿਆ ਦੂਸਰੇ ਪਾਸੇ ਅੱਜ ਵਿਆਹ ਦੇ ਪੰਨੇ ਲਿਜਾਗਾ ਬੰਨਣ ਜਾ ਰਹੇ ਨੇ ਨਹੀਂ ਐਕਚੁਅਲੀ ਸਾਡਾ ਬ੍ਰਦਰ ਪਹਿਲਾਂ ਹੀ ਬਹੁਤ ਹਾਈਪ 'ਚ ਆ ਤੇ ਗੁਰੂ ਨੇ ਉਦਾਂ ਦਾ ਹੀ ਗਾਂ ਉਹਨੂੰ ਮੇਲ ਮਿਲਾਤਾ ਆ ਤੇ ਉਹ ਪਰਿਵਾਰ ਵੀ ਬਹੁਤ ਨਿੱਗਾ ਆ ਬਹੁਤ ਪਿਆਰ ਵਾਲਾ ਆ ਅਸੀਂ ਮਿਲਦੇ ਆ ਤਾਂ ਸਾਨੂੰ ਬਿਲਕੁਲ ਇਦਾਂ ਫੀਲ ਨਹੀਂ ਹੁੰਦਾ ਕਿ ਇੱਕ ਵੱਲਬੇਡਾ ਵੱਡਾ ਸਟਾਰ ਆ ਬਹੁਤ ਸਾਡੇ ਨਾਲ ਫ੍ਰੈਂਡਲੀ ਆ ਬਹੁਤ ਹੰਬਲ ਆ ਤੇ ਅਸੀਂ ਮਾਰੇ ਮਰੇ ਅਰਦਾਸ ਕਰਦੇ ਆਂ ਵੀ ਇਹਨਾਂ ਦੀ ਆਉਣ ਵਾਲੀ ਲਾਈਫ ਬਹੁਤ ਸੁਖਾਵੀ ਹੋਵੇ। ਕਿ ਕਿ ਟੀਮ ਵੀ ਕਹਿੰਦੇ ਆ ਹਿੱਸਾ ਲੈ ਸਕਦੀ ਅੱਜ ਆਪੀ ਸੇਖ ਹਾਂਜੀ ਹਾਂਜੀ ਬਾਈ ਜੀ ਤਾਂ ਕਿਹਨਾਂ ਨੂੰ ਦੇਖਣ ਦੇ ਲਈ ਆਪਾਂ ਦਰਸ਼ਦੇ ਆ ਤਾਂ ਉਹ ਕਿਤੇ ਨਾ ਕਿਤੇ ਉਹਨਾਂ ਦਾ ਅਸੀਂ ਤਾਂ ਆਪਾਂ ਉਹਨੇ ਵੀ ਸਾਡੇ ਭਰਾ ਸਾਡੇ ਵਾਸਤੇ ਤਾਂ ਹਮੇਸ਼ਾ ਲੱਕੀ ਰਿਹਾ ਆ ਤੇ ਅੱਜ ਅਸੀਂ ਜਿਨ੍ਹਾਂ ਵਾਸਤੇ ਸੋਚਦੇ ਨੇ ਸੀ ਉਹ ਸਾਡੇ ਨਾਲ ਭੰਗੜਾ ਕਰਦੇ ਆ ਸਾਨੂੰ ਬਹੁਤ ਖੁਸ਼ੀ ਹੁੰਦੀ ਏ ਇਸ ਗੱਲ ਦੀ। ਥੈਂਕ ਯੂ ਸੋ ਮੱਚ ਥੈਂਕ ਯੂ ਜੀ ਬਹੁਤ ਲੇਟ ਆ